ਓਏ ਵਾਤੇ, ਕੀ ਬਣ ਗਿਆ ਤੇਰੇ ਨਾਲ? ਕਿੱਦਾਂ?
ਮਾਪਿਓ ਦੇ ਇੰਨੇ ਸੋਹਣੇ ਸੋਹਣੇ ਜਵਾਨ ਪੁੱਤ ਅਤੇ ਹੋਣਹਾਰ, ਜੋ ਕਿ ਪਲੱਸ ਟੂ ਤੋਂ ਬਾਅਦ ਆਪਣੀ ਆਇਲਸ ਵੀ ਕਲੀਅਰ ਕਰ ਚੁੱਕਿਆ ਸੀ ਅਤੇ ਹੁਣ ਇਸ ਮੁੰਡੇ ਨੇ ਵਿਦੇਸ਼ ਚਲੇ ਜਾਣਾ ਸੀ। ਅਜਿਹੇ ਬੱਚੇ ਜਦੋਂ ਘਰ ਤੋਂ ਸ਼ਾਮ ਵੇਲੇ ਜਿੰਮ ਦੇ ਲਈ ਨਿਕਲੇ ਤਾਂ ਵਾਪਸੀ ਆਉਂਦੇ ਸਮੇਂ ਉਹਨਾਂ ਦੇ ਨਾਲ ਹਾਦਸਾ ਹੋ ਗਿਆ। ਮਾਪਿਓ ਉਹਨਾਂ ਨੂੰ ਫੋਨ ਕਰਦੇ ਰਹੇ, ਪਰ ਕਿਸੇ ਹੋਰ ਦੇ ਵੱਲੋਂ ਫੋਨ ਚੱਕ ਕੇ ਕਿਹਾ ਗਿਆ ਕਿ ਤੁਹਾਡੇ ਘਰ ਦੇ ਜੀਅ ਦਾ ਐਕਸੀਡੈਂਟ ਹੋ ਚੁੱਕਿਆ ਹੈ। ਹਾਦਸੇ ਵਾਲੀ ਜਗ੍ਹਾ ਤੇ ਪਰਿਵਾਰ ਪਹੁੰਚਿਆ ਤਾਂ ਉਸ ਮਗਰੋਂ ਇਹਨਾਂ ਬੱਚਿਆਂ ਨੂੰ ਹਸਪਤਾਲ ਲਿਜਾਂਦਾ ਗਿਆ, ਜਿੱਥੇ ਦੋਹਾਂ ਨੂੰ ਮ੍ਰਿਤਕ ਐਲਾਨ ਦਿੱਤਾ। ਇੱਕੋ ਪਿੰਡ ਦੇ ਰਹਿਣ ਵਾਲੇ ਇਹ ਦੋ ਨੌਜਵਾਨ, ਜਿਨ੍ਹਾਂ ਦੇ ਜਾਣ ਮਗਰੋਂ ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ। ਬੀਤੇ ਦਿਨੀ ਤਿੰਨ ਅਜਿਹੇ ਵੱਡੇ ਹਾਦਸੇ ਹੋਏ ਨੇ, ਜਿਸ ਦੇ ਵਿੱਚ ਦੋ ਨਹੀਂ, ਚਾਰ ਨਹੀਂ, ਸਗੋਂ ਛੇ ਮਾਸੂਮ ਬੱਚਿਆਂ ਨੇ, ਨੌਜਵਾਨਾਂ ਨੇ ਆਪਣੀ ਜਾਨ ਗਵਾ ਦਿੱਤੀ ਹੈ। ਇਸ ਦੇ ਵਿੱਚ ਇੱਕੋ ਵਾਹਨ ਤੇ ਸਵਾਰ ਹੋ ਕੇ ਦੋ ਮੁੰਡੇ, ਦੋ ਕੁੜੀਆਂ ਅਤੇ ਦੋ ਮੁੰਡੇ ਜੇ ਕਿ ਇੱਕੋ ਹੀ ਪਿੰਡ ਦੇ ਰਹਿਣ ਵਾਲੇ ਸੀ, ਉਹ ਆਪਣੇ ਵਾਹਨ ਤੇ ਜਾ ਰਹੇ ਸੀ। ਘਰ ਨੂੰ ਵਾਪਸ ਆਉਂਦੇ ਸਮੇਂ ਉਹਨਾਂ ਦੇ ਨਾਲ ਹਾਦਸਾ ਹੋਇਆ। ਮਾਂ-ਪਿਓ ਉਹਨਾਂ ਦਾ ਇੰਤਜ਼ਾਰ ਕਰਦੇ ਰਹੇ ਘਰ ਦੇ ਵਿੱਚ ਅਤੇ ਲਗਾਤਾਰ ਫੋਨ ਕਰਦੇ ਰਹੇ, ਪਰ ਇਹ ਫੋਨ ਜਦੋਂ ਕਿਸੇ ਹੋਰ ਦੇ ਵੱਲੋਂ ਚੱਕਿਆ ਗਿਆ ਤਾਂ ਪਤਾ ਲੱਗਿਆ ਕਿ ਉਹਨਾਂ ਦੇ ਮੁੰਡਿਆਂ ਦੇ ਨਾਲ, ਬੱਚਿਆਂ ਦੇ ਨਾਲ ਇਹ ਮਾੜਾ ਹਾਦਸਾ ਹੋਇਆ। ਪਹਿਲੀ ਘਟਨਾ ਕਸਬਾ ਭਦੌੜ ਦੇ ਬਾਜਾਖਾਨਾ ਰੋਡ ਤੇ ਮੀਰੀ ਪੀਰੀ ਖਾਲਸਾ ਕਾਲਜ ਭਦੌੜ ਦੇ ਕੋਲ ਵਾਪਰੀ, ਜਿੱਥੇ ਟਰੈਕਟਰ ਅਤੇ ਮੋਟਰਸਾਈਕਲ ਦੀ ਸਿੱਧੀ ਟੱਕਰ ਹੋਈ। ਇਸ ਦੇ ਵਿੱਚ ਦੋ ਵਿਦਿਆਰਥੀਆਂ ਦੀ ਜਾਨ ਗਈ ਹੈ, ਜਿਨ੍ਹਾਂ ਦੀ ਤਸਵੀਰ ਤੁਸੀਂ ਦੇਖ ਰਹੇ ਹੋ, ਦੋ ਮੁੰਡੇ। ਜਾਣਕਾਰੀ ਅਨੁਸਾਰ ਜਸਵਿੰਦਰ ਸਿੰਘ ਵਾਸੀ ਗੁਰੂਸਰ ਅਤੇ ਤਰਨਪ੍ਰੀਤ ਸਿੰਘ ਵਾਸੀ ਭਗਤਾ ਭਾਈਕਾ ਦੋਵੇਂ ਹੀ ਅਕਾਲ ਅਕੈਡਮੀ ਭਦੌੜ ਵਿਖੇ ਬਾਰ੍ਹਵੀਂ ਦੇ ਵਿਦਿਆਰਥੀ ਸਨ। ਸੋਮਵਾਰ ਨੂੰ ਅਕਾਲ ਅਕੈਡਮੀ ਵਿਖੇ ਗੁਰਪੁਰਬ ਦਾ ਸਮਾਗਮ ਮਨਾਇਆ ਗਿਆ। ਦੋਵੇਂ ਵਿਦਿਆਰਥੀਆਂ ਦੀ ਡਿਊਟੀ ਕੰਮਕਾਜ ਦੇ ਵਿੱਚ ਲੱਗੀ ਸੀ। ਸ਼ਾਮ ਪੰਜ ਵਜੇ ਕਰੀਬ ਅਕਾਲ ਅਕੈਡਮੀ ਚੋਂ ਛੁੱਟੀ ਮਿਲਣ ਉਪਰੰਤ ਜਸਵਿੰਦਰ ਅਤੇ ਤਰਨਪ੍ਰੀਤ ਸਿੰਘ ਮੋਟਰਸਾਈਕਲ ਤੇ ਆਪਣੇ ਘਰਾਂ ਨੂੰ ਜਾ ਰਹੇ ਸਨ। ਜਦੋਂ ਮੀਰੀ ਪੀਰੀ ਖਾਲਸਾ ਕਾਲਜ ਕੋਲ ਪਹੁੰਚਦੇ ਨੇ ਤਾਂ ਮੋਟਰਸਾਈਕਲ ਦੀ ਟੱਕਰ ਸਾਹਮਣੇ ਤੋਂ ਆ ਰਹੇ ਸਵਰਾਜ ਟਰੈਕਟਰ ਦੇ ਨਾਲ ਹੋ ਗਈ। ਇਸ ਦੇ ਵਿੱਚ ਦੋਵੇਂ ਵਿਦਿਆਰਥੀ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਏ। ਡਾਕਟਰਾਂ ਦੇ ਕੋਲ ਉਹਨਾਂ ਨੂੰ ਲਿਜਾਇਆ ਗਿਆ ਤਾਂ ਡੀਐਮਸੀ ਰੈਫਰ ਕੀਤਾ ਗਿਆ ਅਤੇ ਪਤਾ ਲੱਗਦਾ ਹੈ ਕਿ ਦੋਹਾਂ ਵਿਦਿਆਰਥੀਆਂ ਦੀ ਜਾਨ ਚਲੀ ਗਈ। ਇਹ ਖਬਰ ਸੁਣਦਿਆਂ ਹੀ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਹੈ।
ਅਕਾਲ ਅਕੈਡਮੀ ਦੇ ਪ੍ਰਿੰਸੀਪਲ ਦੇ ਵੱਲੋਂ ਵੀ ਡੂੰਘੇ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ ਤੇ ਇੱਧਰ ਥਾਣਾ ਭਦੌੜ ਦੀ ਏਐਸਆਈ ਕਮਲਜੀਤ ਸਿੰਘ ਨੇ ਦੱਸਿਆ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਟਰੈਕਟਰ ਚਾਲਕ ਜੋ ਕਿ ਭਦੌੜ ਦਾ ਹੀ ਰਹਿਣ ਵਾਲਾ ਹੈ, ਉਸ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਇਸੇ ਤਰ੍ਹਾਂ ਹੀ ਦੋ ਸਹੇਲੀਆਂ ਜੋ ਕਿ ਐਕਟਿਵਾ ਤੇ ਸਵਾਰ ਹੋ ਕੇ ਆ ਰਹੀਆਂ ਸੀ, ਲੁਧਿਆਣਾ ਫਿਰੋਜ਼ਪੁਰ ਮੁੱਖ ਮਾਰਗ ਤੇ ਹਵੇਲੀ ਦੇ ਨੇੜੇ ਐਕਟਿਵਾ ਤੇ ਸਵਾਰ ਦੋ ਸਹੇਲੀਆਂ ਦੀ ਸਕੋਰਪੀਓ ਗੱਡੀ ਦੇ ਨਾਲ ਟੱਕਰ ਹੁੰਦੀ ਹੈ। ਦੋਵੇਂ ਹੀ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਈਆਂ। ਡੀਐਮਸੀ ਹਸਪਤਾਲ ਲੁਧਿਆਣਾ ਵਿਖੇ ਦਾਖਲ ਕਰਵਾਇਆ ਗਿਆ, ਜਿੱਥੇ ਦੋਵਾਂ ਦੀ ਜਾਨ ਚਲੀ ਗਈ। ਇਸ ਕੇਸ ਦੀ ਪੜਤਾਲ ਕਰ ਰਹੀ ਮਹਿਲਾ ਸਬ ਇੰਸਪੈਕਟਰ ਕਿਰਨਦੀਪ ਕੌਰ ਨੇ ਦੱਸਿਆ ਕਿ ਹੁਸਨਪ੍ਰੀਤ ਕੌਰ ਅਠਾਰਾਂ ਸਾਲਾ ਪੁੱਤਰੀ ਗੁਰਦਿਆਲ ਸਿੰਘ ਅਤੇ ਉਸ ਦੀ ਸਹੇਲੀ ਮਨਵੀਰ ਕੌਰ, ਜਿਸ ਦੀ ਉਮਰ ਸਤਾਰਾਂ ਸਾਲ ਦੀ ਸੀ, ਪੁੱਤਰੀ ਹਰਮੀਤ ਸਿੰਘ ਵਾਸੀਆਨ ਪਿੰਡ ਪਮਾਲ, ਜਿਹੜੀਆਂ ਕਿ ਜੀਟੀਬੀ ਕਾਲਜ ਦਾਖਾ ਵਿਖੇ ਬੀਐਸਸੀ ਕੰਪਿਊਟਰ ਦਾ ਕੋਰਸ ਕਰਦੀਆਂ ਨੇ। ਕਾਲਜ ਤੋਂ ਛੁੱਟੀ ਹੋਣ ਉਪਰੰਤ ਦੋਵੇਂ ਐਕਟਿਵਾ ਤੇ ਸਵਾਰ ਹੋ ਕੇ ਪਿੰਡ ਨੂੰ ਜਾ ਰਹੀਆਂ ਸਨ ਅਤੇ ਹਵੇਲੀ ਦੇ ਨੇੜੇ ਪਹੁੰਚਦਿਆਂ ਹੀ ਮੋਗਾ ਸਾਈਡ ਤੋਂ ਆ ਰਹੀ ਸਕਾਰਪੀਓ ਗੱਡੀ ਨੇ ਉਹਨਾਂ ਨੂੰ ਟੱਕਰ ਮਾਰੀ, ਜਿਸ ਦੇ ਕਾਰਨ ਦੋਵੇਂ ਜ਼ਖਮੀ ਹੋ ਗਈਆਂ ਤੇ ਇੱਧਰ ਪੁਲਿਸ ਨੂੰ ਸੂਚਿਤ ਕੀਤਾ ਗਿਆ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਇਹਨਾਂ ਕੁੜੀਆਂ ਨੂੰ ਲੁਧਿਆਣਾ ਦੇ ਡੀਐਮਸੀ ਹਸਪਤਾਲ ਦਾਖਲ ਕਰਵਾਇਆ, ਪਰ ਉੱਥੇ ਹੀ ਉਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਪਿਤਾ ਦੇ ਬਿਆਨਾਂ ਦੇ ਆਧਾਰ ਤੇ ਹੁਣ ਕਾਰਵਾਈ ਕੀਤੀ ਜਾ ਰਹੀ ਹੈ। ਮ੍ਰਿਤਕ ਹੁਸਨਪ੍ਰੀਤ ਕੌਰ ਦੇ ਪਿਤਾ ਨੇ ਆਪਣੇ ਬਿਆਨ ਦਰਜ ਕਰਵਾਏ ਨੇ, ਪਰ ਦੁੱਖ ਭਰੀ ਖਬਰ ਕਿ ਸਤਾਰਾਂ ਅਤੇ ਅਠਾਰਾਂ ਸਾਲ ਦੀਆਂ ਦੋ ਮਾਸੂਮ ਬੱਚੀਆਂ, ਦੋ ਪੱਕੀਆਂ ਸਹੇਲੀਆਂ ਦੀ ਇਸ ਤਰ੍ਹਾਂ ਘਰ ਆਉਂਦੇ ਸਮੇਂ ਜਾਨ ਚਲੀ ਗਈ। ਇਸੇ ਤਰ੍ਹਾਂ ਦੀ ਹੀ ਇੱਕ ਹੋਰ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆਈ, ਜਿੱਥੇ ਜਿਮ ਤੋਂ ਵਾਪਸ ਆ ਰਹੇ ਦੋ ਸਰਦਾਰ ਮੁੰਡਿਆਂ ਦੀ ਜਾਨ ਗਈ ਹੈ। ਪੁਲਿਸ ਥਾਣਾ ਝੰਡੇਰ ਅਧੀਨ ਆਉਂਦੇ ਪਿੰਡ ਲਸ਼ਕਰੀ ਨੰਗਲ ਦੇ ਦੋ ਨੌਜਵਾਨਾਂ ਦੀ ਸੋਮਵਾਰ ਰਾਤ ਵਾਪਰੇ ਭਿਆਨਕ ਹਾਦਸੇ ਦੇ ਵਿੱਚ ਜਾਨ ਗਈ। ਦੋਵੇਂ ਨੌਜਵਾਨਾਂ ਦੀ ਪਛਾਣ ਸਮਰੱਥ ਸਿੰਘ ਉਮਰ ਸਤਾਰਾਂ ਸਾਲ ਪੁੱਤਰ ਰਸ਼ਪਾਲ ਸਿੰਘ ਅਤੇ ਲਵਪ੍ਰੀਤ ਸਿੰਘ ਉਮਰ ਉੱਨੀ ਸਾਲ ਪੁੱਤਰ ਹਰਵਿੰਦਰ ਸਿੰਘ ਦੇ ਵਜੋਂ ਕੀਤੀ ਗਈ ਹੈ, ਜੋ ਕਿ ਮਾਪਿਆਂ ਦੇ ਇਕਲੌਤੇ ਹੀ ਪੁੱਤ ਸਨ। ਘਟਨਾ ਸੰਬੰਧੀ ਪਰਿਵਾਰਕ ਮੈਂਬਰਾਂ ਨੂੰ ਜਾਣਕਾਰੀ ਮਿਲਣ ਤੋਂ ਬਾਅਦ ਜਿਵੇਂ ਹੀ ਉਹ ਇੱਥੇ ਪਹੁੰਚਦੇ ਨੇ ਤਾਂ ਦੇਖਦੇ ਨੇ ਕਿ ਬੱਚੇ ਖੂਨੋ ਖੂਨ ਸੀ, ਬੇਹਾਲ ਸੀ ਅਤੇ ਹਸਪਤਾਲ ਲਿਜਾਣ ਮਗਰੋਂ ਉਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ।
ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਬਲਜੀਤ ਸਿੰਘ।
ਕੀ ਘਟਨਾ ਵਾਪਰੀ ਜੀ ਕੱਲ?
ਕੱਲ ਘਟਨਾ, ਜਿਮ ਤੇ ਗਏ ਸੀ, ਜਿਮ ਤੋਂ ਸ਼ਾਮੀ ਵਾਪਸ ਆਉਂਦੇ ਆ ਕੋਈ ਰਸਤੇ 'ਚ ਕੋਈ ਟੱਕਰ ਮਾਰ ਗਿਆ ਕੋਈ, ਤੇ ਫੋਨ ਆਇਆ ਕਿ ਤੁਹਾਡੇ ਬੱਚਿਆਂ ਦੇ ਇਸ ਤਰ੍ਹਾਂ ਸੱਟਾਂ ਲੱਗੀਆਂ ਵਾਂ ਤੇ ਆ ਛੇਤੀ ਆਓ। ਗਏ ਆ ਉੱਥੇ ਦੇਖਿਆ ਵਾ ਤੇ ਜਾਂਦਿਆਂ ਨੂੰ ਐਂਬੂਲੈਂਸ ਆ ਗਈ। ਐਂਬੂਲੈਂਸ ਹਸਪੀਟਲ ਲੈ ਕੇ ਗਏ, ਮਗਰ ਉਹਨਾਂ ਨੇ ਡਿਕਲੇਅਰ ਕਰਤਾ ਵੀ ਨਹੀਂ, ਖਤਮ ਹੈਗੇ, ਹੈ ਨਹੀਂ।
ਇਹ ਰੋਜ਼ ਹੀ ਤੇ ਰੋਜ਼ ਹੀ ਦ-
ਹਾਂਜੀ, ਡੇਲੀ ਜਾਂਦੇ ਸੀ, ਸਾਢੇ ਚਾਰ ਵਜੇ ਜਾਂਦੇ ਸੀ ਤੇ ਸੱਤ ਸੱਤ ਸਵਾ ਸੱਤ ਦੇ ਲਾਗੇ ਜਾ ਕੇ ਆ ਜਾਂਦੇ ਸੀ ਘਰ।
ਮੇਰਾ ਨਾਮ ਤਜਿੰਦਰ ਸਿੰਘ ਜੀ।
ਅੱਛਾ, ਕੀ ਘਟਨਾ ਵਾਪਰੀ ਕੱਲ?
ਘਟਨਾ ਹੈ, ਭਤੀਜਾ ਸਾਡਾ ਗਿਆ ਸੀਗਾ ਫਤਿਹਗੜ੍ਹ, ਜਿਮ ਲਾਉਣ ਜਾਂਦੇ, ਡੇਲੀ ਜਾਂਦੇ ਸੀਗੇ। ਚਾਰ ਕੁ ਵਜੇ ਦੇ ਕਰੀਬ ਇੱਥੋਂ ਗਏ ਆ ਤੇ ਵਾਪਸੀ ਆਉਂਦੇ ਹੀ ਸੱਤ ਕੁ ਵਜੇ ਦੇ ਕਰੀਬ ਵਾਪਸੀ ਆਉਂਦੇ ਸਾਨੂੰ ਫੋਨ ਆਇਆ ਸੀਗਾ ਕਿ ਇੱਦਾਂ ਕਿ ਤੁਹਾਡੇ ਬੱਚਿਆਂ ਦਾ ਐਕਸੀਡੈਂਟ ਹੋ ਗਿਆ ਵਾ। ਜਾ ਕੇ ਵੇਖਿਆ, ਖੜਿਆ ਸੀ, ਹਸਪੀਟਲ ਖੜਿਆ ਸੀ। ਉਹਨਾਂ ਡਿਕਲੇਅਰ ਕੀਤਾ।
ਅੱਛਾ, ਕਿੰਨੀ ਕੁ ਉਮਰ ਸੀ ਤੇ ਕੀ ਕਰਦੇ ਸੀ ਬੱਚਾ?
ਬੇਟੇ ਨੇ ਪਲੱਸ ਟੂ ਕੀਤੀ ਸੀ, ਆਈਲੈਟਸ ਵੀ ਕੀਤੀ, ਬਾਹਰ ਜਾਣ ਦੀ ਤਿਆਰੀ ਕਰ ਰਿਹਾ ਸੀਗਾ।
ਹੁਣ ਤੁਸੀਂ ਕੀ ਮੰਗ ਕਰਦੇ ਕਿ ਸਰਕਾਰ ਕੋਲ?
ਮੰਗ ਸਾਨੂੰ ਇਨਸਾਫ ਚਾਹੀਦਾ, ਸਾਨੂੰ ਪਤਾ ਲੱਗ ਜਾਏ ਵੀ ਕੀ ਹੋਇਆ ਸਾਡੇ ਬੱਚਿਆਂ ਨਾਲ। ਸਾਨੂੰ ਇਹ ਉਹਨਾਂ ਉਹਨਾਂ ਨੂੰ ਪਤਾ ਨਾ ਸਾਨੂੰ ਪਤਾ, ਰੱਬ ਜਾਣਦਾ ਕੀ ਬਣਿਆ।
ਨਿਸ਼ਾਨ ਸਿੰਘ।
ਕੀ ਘਟਨਾ ਵਾਪਰੀ ਆ ਜਿਹੜੀ ਬੱਚੇ ਨਾਲ?
ਐਕਸੀਡੈਂਟ ਹੋ ਗਿਆ।
ਇਹ ਕਿੰਨੀ ਕੁ ਉਮਰ ਸੀ ਬੱਚੇ ਦੀ?
ਸਤਾਰਾਂ ਕੁ ਸਾਲ।
ਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਫਿਰ?
ਆਹਾਂ, ਉਹਦੇ ਫੋਨ ਤੇ ਫੋਨ ਲਾਇਆ ਸੀ ਤੇ ਉਹਦਾ ਫੋਨ ਜਿਹਦੇ ਜਿਸ ਬੰਦੇ ਹੋਰ ਥਰਡ ਪਰਸਨ ਬੰਦੇ ਕੋਲ ਸੀ।
ਅੱਛਾ ਜੀ।
ਉਹਨੇ ਸਾਨੂੰ ਫੋਨ ਉਹਨੇ ਫੋਨ ਚੁੱਕਿਆ ਤੇ ਉਹਨੇ ਦੱਸਿਆ ਵੀ ਤੁਹਾਡੇ ਬੰਦਿਆਂ ਦਾ ਐਕਸੀਡੈਂਟ ਹੋ ਗਿਆ।
ਇਹ ਮੌਕੇ ਤੇ ਹੀ ਡੈਥ ਹੋ ਗਈ ਹੈ ਕਿ ਜਾਂ ਕੋਈ ਇਹਨਾਂ ਨੂੰ ਹਸਪਤਾਲ ਖੜਨ ਦੀ?
ਤੇ ਅਸੀਂ ਤੇ ਮਗਰ ਹਸਪਤਾਲ ਪਹੁੰਚੇ ਆ, ਐਂਬੂਲੈਂਸ ਵਾਲੇ ਲੈ ਗਏ ਸੀ ਹਸਪਤਾਲ।
ਇੱਕ ਸੌ ਅੱਠ ਦੀ ਮਦਦ?
ਹਾਂ।
ਜੀ, ਕੀ ਨਾਮ ਤੁਹਾਡਾ?
ਮੇਰਾ ਨਾਂ ਜੀ ਬਲਰਾਜ ਸਿੰਘ।
ਇਹ ਕੀ ਘਟਨਾ ਵਾਪਰੀ ਜੀ ਰਾਤੀ?
ਘਟਨਾ ਜੀ ਰਾਤੀ ਇਹ ਜਿਮ ਤੋਂ ਆਉਂਦੇ ਮੁੰਡੇ ਦੋਵੇਂ ਸਾਡੇ ਪਿੰਡ ਦੇ।
ਕੀ?
ਇਹ ਸਤਾਰਾਂ ਕੁ ਸਾਲ ਦਾ ਤੇ ਦੂਜਾ ਬਾਈ ਕੁ ਸਾਲ ਦਾ। ਜਿਮ ਤੋਂ ਆਉਂਦੇ ਸੀ ਤੇ ਰਸਤੇ ਦੇ ਵਿੱਚ ਹੀ ਮੱਦੀਪੁਰ ਤੋਂ ਪੁਤਲੀ ਪਿੰਡ ਦੇ ਵਿੱਚ ਘਰ ਐਕਸੀਡੈਂਟ ਹੋਇਆ, ਜਿਹਦੇ ਕਾਰਨ ਦਾ ਪਤਾ ਨਹੀਂ ਲੱਗ ਸਕਿਆ ਵੀ ਟਾਹਲੀ 'ਚ ਵੱਜੇ ਆ, ਕਿੱਦਾਂ ਵੱਜੇ ਕਿੱਦਾਂ ਨਹੀਂ।
ਇਹ ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਕੋਲ?
ਹੁਣ ਪ੍ਰਸ਼ਾਸਨ ਤੋਂ ਅਸੀਂ ਤਾਂ ਉੱਥੇ ਆਖਿਆ ਇਹਨਾਂ ਨੂੰ ਵੀ ਜੇ ਕੋਈ ਪਤਾ ਲੱਗਦਾ ਹੋਵੇ, ਪੋਸਟ ਪਾਈ ਸੀ ਵੀ ਕੋਈ ਪਤਾ ਲੱਗ ਜੇ ਵੀ ਕਾਰਨ ਦਾ ਕਿਸ ਤਰ੍ਹਾਂ ਵੀ ਕਿੱਦਾਂ, ਕਿਉਂਕਿ ਰਾਤ ਉੱਥੇ ਪਤਾ ਨਹੀਂ ਲੱਗਾ ਕਿੱਦਾਂ ਹੋਇਆ ਤੇ ਨਾ ਕਿਸੇ ਨੇ ਵੇਖਿਆ ਉੱਥੇ। ਬਾਅਦ ਚ ਪਤਾ ਲੱਗਾ ਜਦੋਂ ਡਿੱਗੇ ਹੀ ਆ ਤੇ ਫੇਰ ਕਿਸੇ ਨੇ ਫੋਨ ਕੀਤਾ ਇਹਨਾਂ ਨੂੰ।
ਇਹ ਰੋਜ਼ ਹੀ ਜਾਂਦੇ ਸੀ ਜਿਮ?
ਰੋਜ਼ ਹੀ ਜਾਂਦੇ ਸੀ, ਸ਼ਾਮਾਂ ਨੂੰ ਛੇ ਵਜੇ ਉੱਥੋਂ ਵਾਪਸ ਆ ਜਾਂਦੇ।
ਇਹ ਕਿੰਨੀ ਕਿੰਨੀ ਉਮਰ ਸੀ ਦੋਵਾਂ ਬੱਚਿਆਂ ਦੀ?
ਉਮਰ ਸਤਾਰਾਂ ਸਾਲ ਹੀ ਇਹਦੀ, ਇਹ ਮੁੰਡੇ ਦੀ ਇੱਕ ਦੀ ਤੇ ਇੱਕ ਦੀ ਬਾਈ ਸਾਲ।
ਮੇਰਾ ਨਾਮ ਕਰਮਜੀਤ ਸਿੰਘ।
ਇਹ ਕੀ ਘਟਨਾ ਵਾਪਰੀ ਜੀ?
ਇਹ ਮੇਰਾ ਭਤੀਜਾ ਵਾ, ਤਾਇਆ ਜੀ ਦਾ ਪੋਤਰਾ, ਤੇ ਰੂਟੀਨ ਦੇ ਵਿੱਚ ਜਿਮ ਲਾਉਣ ਜਾਂਦੇ ਸੀ ਫਤਿਹਗੜ੍ਹ ਚੂੜੀਆਂ। ਉੱਥੋਂ ਜਿਮ ਲਾ ਕੇ ਵਾਪਸ ਆਉਣ ਦੇ ਤੇ ਸਾਢੇ ਕੁ ਸੱਤ ਵਜੇ ਦਾ ਕਰੀਬ ਟਾਈਮ ਸੀ। ਕੋਈ ਸਮਝ ਨਹੀਂ ਲੱਗੀ ਅਜੇ ਤੱਕ ਵੀ ਐਕਸੀਡੈਂਟ ਹੋਇਆ ਕਿਸ ਤਰ੍ਹਾਂ ਵਾ।
ਇਹ ਕੀ ਕੰਮ ਕਰਦਾ ਸੀ ਬੇਟਾ?
ਸਟੱਡੀ ਕਰਦਾ, ਪਲੱਸ ਵਨ ਚ ਪੜ੍ਹਦਾ।
ਕਿੰਨੀ ਕੁ ਉਮਰ ਸੀ?
ਸਤਾਰਾਂ ਸਾਲ ਉਮਰ।
ਹੁਣ ਕੀ ਤੁਸੀਂ ਪ੍ਰਸ਼ਾਸਨ ਕੋਲ ਕੀ ਮੰਗ ਕਰਦੇ ਜੀ?
ਅਸੀਂ ਤੇ ਇਹੋ ਚਾਹੁੰਦੇ ਹਾਂ ਵੀ ਜੇ ਤੇ ਕਿਸੇ ਨੇ ਕੋਈ ਜਾਣ ਕੇ ਕੀਤਾ ਵਾ ਤੇ ਉਹਦਾ ਪ੍ਰਸ਼ਾਸਨ ਕੋਈ ਸਾਨੂੰ ਇਨਸਾਫ ਦਿਵਾਵੇ।
ਤੇ ਬਾਕੀ ਕਰੂਗਾ ਪ੍ਰਸ਼ਾਸਨ, ਰਾਤੀ ਪੁਲਿਸ ਆਈ ਸੀ, ਉਹਨਾਂ ਨੇ ਆਪਣੀ ਕਾਰਵਾਈ ਜੋ ਵੀ ਆ। ਹਾਂਜੀ।
ਪਿਤਾ ਕੀ ਕਰਦੇ ਕੰਮ?
ਇਹਦੇ ਫਾਦਰ ਸਾਹਿਬ ਕਾਫੀ ਕਰੀਬ ਦਸ ਬਾਰਾਂ ਸਾਲ ਤੋਂ, ਪੰਦਰਾਂ ਸਾਲ ਤੋਂ ਹੀ ਬਾਹਰ ਨੇ। ਹਾਂਜੀ।
ਇਹ ਕਿੰਨੇ ਭਰਾ ਸੀ ਇਹ?
ਕੱਲਾ ਕੱਲਾ ਹੀ ਹੈ। ਹਾਂਜੀ।
ਠੀਕ।
ਕੱਢ ਕੇ ਡੇਡਾ ਮਾਰਿਆ ਕਿਤੇ ਜੰਮਣ ਵਾਲਿਆ ਨੂੰ।